ਪਰਲ ਗਰੁੱਪ ਵੱਲੋਂ ਖੇਤੀਬਾੜੀ ਸੈਕਟਰ ਵਿੱਚ ਵੀ ਵਿਚਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਵੱਡਾ ਲੈਂਡ ਬੈਂਕ ਹੋਣ ਦੀ ਗੱਲ ਕਹੀ ਜਾ ਰਹੀ ਹੈ। ਕੰਪਨੀ ਦੀ ਵੈਬਸਾਈਟ ਮੁਤਾਬਕ ਕੰਪਨੀ ਵੱਖ-ਵੱਖ ਫਸਲਾਂ ਦੇ ਆਧੁਨਿਕ ਬੀਜ ਤਿਆਰ ਕਰਦੀ ਹੈ।
P A C L company ਕਿਸ ਤਰੀਕੇ ਨਾਲ ਨਿਵੇਸ਼ਕਾਂ ਤੋਂ ਪੈਸਾ ਇਕੱਠਾ ਕਰਦੀ ਸੀ, ਇਹ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਕੰਪਨੀ ਜੋ ਦਾ ਮੇਨ ਜੋ ਦਫ਼ਤਰ ਹੈ, ਉਹ ਜੈਪੁਰ ਦੇ ਵਿੱਚ ਹੈ, ਅੰਬਰ ਟਾਵਰ, ਸੰਸਾਰ ਚੰਦ ਰੋਡ, ਜੋ ਕਿ ਉਹਨਾਂ ਦੇ ਵੱਲੋਂ ਸਲਿੱਪ ਦਿੱਤੀ ਗਈ, ਉਸ ਸਲਿੱਪ ਦੇ ਵਿੱਚ ਦਿਖਾਇਆ ਗਿਆ। ਇਸ ਤੋਂ ਇਲਾਵਾ ਕਾਰਪੋਰੇਟ ਜੋ ਆਫਿਸ ਹੈ, ਉਹ ਗੋਪਾਲ ਦਾਸ ਭਵਨ, ਬਾਰਾਂ ਖੰਬਾ, ਨਵੀਂ ਦਿੱਲੀ ਦਾ ਐਡਰੈਸ ਹੈ। ਕੰਪਨੀ ਪੈਸਾ ਨਿਵੇਸ਼ਕਾਂ ਤੋਂ ਕਿਸ ਤਰੀਕੇ ਨਾਲ ਇਕੱਠਾ ਕਰਦੇ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਸਕੀਮ ਹੈ ਜਿਹਦੇ ਵਿੱਚ ਛੇ ਸਾਲ ਤੋਂ ਬਾਅਦ ਨਿਵੇਸ਼ਕਾਂ ਨੂੰ ਅੱਠ ਸੌ ਸਕੁਅਰ ਯਾਰਡ ਦਾ ਪਲਾਟ ਦੇਣ ਦਾ ਦਾਅਵਾ ਕੀਤਾ ਗਿਆ ਹੈਗਾ ਹੈ ਔਰ ਹਰ ਮਹੀਨੇ ਇਸ ਦੀ ਕਲੈਕਸ਼ਨ ਹੋਣੀ ਹੈ, ਯਾਨੀ ਕਿ ਛੇ ਸਾਲ ਤੋਂ ਬਾਅਦ ਕੰਪਨੀ ਪੈਸਾ ਦਿੰਦੀ ਸੀ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੰਪਨੀ ਵੱਲੋਂ ਜੋ ਦਾਅਵਾ ਕੀਤਾ ਗਿਆ ਹੈ ਅੱਠ ਸੌ ਸਕੁਅਰ ਯਾਰਡ ਪਲਾਟ ਦਾ, ਉਹ ਪਲਾਟ ਕਿੱਥੇ ਹੈ, ਕਿਸ ਥਾਂ ਤੇ ਦਿੱਤਾ ਜਾਣਾ ਹੈ, ਇਸ ਦਾ ਕੁਝ ਵੀ ਨਹੀਂ ਪਤਾ। ਐਸੀ ਸਲਿੱਪਾਂ ਲੈਣ ਵਾਲੇ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਕਰੋੜਾਂ ਲੋਕ ਹੈਗੇ ਨੇ। ਕੰਪਨੀ ਵੱਲੋਂ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਰਾਜਸਥਾਨ, ਪੰਜਾਬ, ਹਰਿਆਣਾ, ਯੂਪੀ ਔਰ ਦੇ ਵਿੱਚ ਕਾਫੀ ਜ਼ਿਆਦਾ ਨਿਵੇਸ਼ਕਾਂ ਤੋਂ ਪੈਸਾ ਇਕੱਠਾ ਕੀਤਾ ਗਿਆ। ਪਰਲ ਗਰੁੱਪ ਵੱਲੋਂ ਆਮ ਤੌਰ ਤੇ ਜੋ ਕਾਰੋਬਾਰ ਹੈ, ਉਹ ਰੀਅਲ ਐਸਟੇਟ ਵਿੱਚ ਕੀਤਾ ਜਾਂਦਾ ਹੈ, ਪਰ ਇੱਥੇ ਪਰਲ ਗਰੁੱਪ ਵੱਲੋਂ ਹੈਲਥ ਸੈਕਟਰ 'ਚ ਵੀ ਵੱਡਾ ਨਿਵੇਸ਼ ਕੀਤਾ ਗਿਆ ਹੈ ਔਰ ਇਹ ਹੈਲਥ ਸੈਕਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗਿਆਨ ਸਾਗਰ ਹਸਪੀਟਲ ਅਤੇ ਕਾਲਜਸ ਦਾ ਇੱਕ ਵੱਡਾ ਸਮੂਹ ਹੈ, ਉਹ ਬਨੂੜ ਔਰ ਪਟਿਆਲਾ ਦੇ ਮੁੱਖ ਮਾਰਗ ਦੇ ਉੱਤੇ ਬਣਾਇਆ ਗਿਆ ਹੈਗਾ। ਇਸ ਇਲਾਕੇ ਦੇ ਵਿੱਚ ਅਗਰ ਕਿਹਾ ਜਾਵੇ ਤਾਂ ਡੈਂਟਲ ਕਾਲਜ ਬਣਾਏ ਗਏ ਹੈਗੇ ਨੇ। ਇਹ ਕਾਲਜ ਜੋ ਹੈ, ਉਹ ਆਮ ਤੌਰ ਤੇ ਨਿਰਮਲ ਸਿੰਘ ਭੰਗੂ, ਜੋ ਕਿ ਪਰਲ ਗਰੁੱਪ ਦੇ ਕਰਤਾ ਧਰਤਾ ਹੈ, ਉਹਨਾਂ ਨੇ ਆਪਣੇ ਪਿਤਾ ਦੀ ਯਾਦ ਵਿੱਚ, ਗੁਰਦਿਆਲ ਸਿੰਘ ਭੰਗੂ ਦੀ ਯਾਦ ਵਿੱਚ ਬਣਾਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਬੇਟੇ ਹਰਵਿੰਦਰ ਮੈਮੋਰੀਅਲ ਕੈਂਸਰ ਸੈਂਟਰ ਦਾ ਵੀ ਇੱਥੇ ਸਥਾਪਿਤ ਕੀਤਾ।